ਦੇਖੋ, ਗੱਲ ਇਹ ਹੈ ਕਿ ਵੋਟਰ ਜਿਹੜੇ ਨੇ, ਉਹਨਾਂ ਨੂੰ ਵਿਚਾਰੇ ਬਣ ਕੇ ਨਹੀਂ ਰਹਿਣਾ ਚਾਹੀਦਾ। ਇੱਕ ਏਜੰਡਾ ਜਿਹੜਾ ਹੈ ਸੈੱਟ ਕਰਕੇ ਦੇਣਾ ਚਾਹੀਦਾ ਹੈ। ਇੱਕ ਜਿਹੜੀ ਲਿਸਟ ਤਿਆਰ ਕਰਨੀ ਚਾਹੀਦੀ ਹੈ ਸਾਰੇ ਵੋਟਰਸ ਨੂੰ, ਸੋਸ਼ਲ ਮੀਡੀਆ ਰਾਹੀਂ ਇਕੱਠੇ ਹੋ ਜਾਓ। ਮਤਲਬ ਆਮ ਤੌਰ ਤੇ ਆਪਾਂ ਕਹਿ ਦਿੰਦੇ ਹਾਂ ਕਿ ਜੀ ਮਹਿੰਗਾਈ, ਬੇਰੁਜ਼ਗਾਰੀ ਜਿਹੜੀ ਹੈ ਉਹ ਸਾਡੇ ਮੁੱਦੇ ਹੋਣੇ ਚਾਹੀਦੇ ਨੇ। ਸਿਰਫ ਇਹੀ ਮੁੱਦੇ ਨਹੀਂ, ਬਹੁਤ ਸਾਰੇ ਮੁੱਦੇ ਨੇ। ਮੈਂ ਬਹੁਤ ਵਾਰ ਕਿਹਾ, 3P ਦਾ ਮੁੱਦਾ ਪਹਿਲਾਂ ਤਾਂ ਰੱਖੋ, ਜਿਹਦੇ ਚ ਪਾਵਰਟੀ, ਜਿਹਦੇ ਚ ਪੋਲਿਊਸ਼ਨ, ਜਿਹਦੇ ਵਿੱਚ ਜਿਹੜੀ ਹੈ ਪਾਪੂਲੇਸ਼ਨ, ਇਹ ਤਿੰਨਾਂ ਇੱਕ ਵਿਸ਼ੀਅਸ ਸਰਕਲ ਹੈ। ਜੇ ਪਾਪੂਲੇਸ਼ਨ ਜ਼ਿਆਦਾ ਹੋਊਗੀ ਤਾਂ ਜਿਹੜੀ ਹੈ ਪੋਲਿਊਸ਼ਨ ਵੀ ਜ਼ਿਆਦਾ ਹੋਊ, ਜੇ ਪਾਪੂਲੇਸ਼ਨ ਜ਼ਿਆਦਾ ਹੋਊ ਤਾਂ ਹੀ ਜਿਹੜੀ ਹੈ ਪਾਵਰਟੀ ਹੋਊ, ਤੇ ਫਿਰ ਉਹਦੇ ਨਾਲ ਐਜੂਕੇਸ਼ਨ ਜੁੜੀ ਹੈ। ਜੇ ਪਾਪੂਲੇਸ਼ਨ ਜ਼ਿਆਦਾ ਹੋਊ, ਪਾਵਰਟੀ ਜ਼ਿਆਦਾ ਹੋਊ, ਲੋਕ ਪੜ੍ਹਨਗੇ ਘੱਟ, ਐਜੂਕੇਸ਼ਨ ਘੱਟ ਹੋਊਗੀ। ਜੇ ਐਜੂਕੇਸ਼ਨ ਘੱਟ ਹੋਊਗੀ ਤਾਂ ਦੁਬਾਰਾ ਫਿਰ ਲੋਕ ਉਸੇ ਜਿਹੜੇ ਸਰਕਲ 'ਚ ਘੁੰਮਦੇ ਰਹਿਣਗੇ, ਉਸੇ ਚੱਕਰ ਦੇ ਵਿੱਚ, ਤੇ ਉਹ ਫਿਰ ਇਹਦੇ ਨਾਲ ਜਿਹੜਾ ਹੈ ਦੇਸ਼, ਜਿਹੜੇ ਹੁਣ ਕਹਿੰਦੇ ਨੇ 80 ਕਰੋੜ ਜਿਹਨੂੰ ਅਨਾਜ ਮੁਫਤ ਦਿੱਤਾ ਜਾਂਦਾ, ਇਹ ਵੱਖਰੀ ਗੱਲ ਹੈ ਜੀ। ਅਸੀਂ ਵਿਸ਼ਵ ਗੁਰੂ ਹੈ, ਹੰਗਰ ਜਿਹੜਾ ਇੰਡੈਕਸ ਤਾਂ ਅਸੀਂ ਕਿੰਨੇ ਪਿੱਛੇ ਹੈ, ਅਸੀਂ ਬੰਗਲਾਦੇਸ਼ ਤੋਂ ਵੀ ਪਿੱਛੇ ਹੈ, ਨੇਪਾਲ ਤੋਂ ਵੀ ਪਿੱਛੇ ਹੈ। ਸੋ ਇੱਕ ਲਿਸਟ ਤਿਆਰ ਕਰਨੀ ਚਾਹੀਦੀ ਹੈ ਵੋਟਰਸ ਨੂੰ, ਤੇ ਫਿਰ ਉਸ ਤੋਂ ਬਾਅਦ ਕੁਝ ਧਾਰਮਿਕ ਮੁੱਦੇ। ਰਾਮ ਮੰਦਿਰ ਤੁਸੀਂ ਬਣਾਓ, ਰਾਮ ਮੰਦਿਰ ਜਾਓ, ਰਾਮ ਦੇ ਵੋਟਾਂ ਨਾਲ ਕੀ ਲਿੰਕ ਹੈ? ਜਾਂ ਤਾਂ ਇਹ ਕਹੇ ਵੀ ਰਾਮ ਰਾਜ ਹੈ। ਰਾਮ ਰਾਜ ਤਾਂ ਇਹ ਕਹਿੰਦਾ ਵੀ ਸਭ ਨੂੰ ਬਰਾਬਰ ਦਾ, ਸਾਰੇ ਬਰਾਬਰ ਤਾਂ ਉਰੇ ਨਜ਼ਰ ਨਹੀਂ ਆਉਂਦੇ ਸਾਨੂੰ। ਜੇ ਮੋਦੀ ਦਾ ਇਹ ਪਰਿਵਾਰ ਹੈ ਤਾਂ ਫਿਰ ਮੋਦੀ ਦੇ ਪਰਿਵਾਰ ਦੇ ਵਿੱਚ ਕਿਸਾਨ ਵੀ ਨੇ ਤੇ ਮਨੀਪੁਰ ਵੀ ਹੈ। ਕੱਲਾ ਸੰਦੇਸ਼ਖਾਲੀ ਜਾ ਕੇ ਕਹਿ ਦੇਣਾ ਜੀ ਔਰਤਾਂ ਦੀ ਜਿਹੜੀ ਅਸੀਂ ਸੁਰੱਖਿਆ ਦੇਵਾਂਗੇ ਔਰਤਾਂ ਨੂੰ, ਤੇ ਮਨੀਪੁਰ ਦੀਆਂ ਜਿਹੜੀਆਂ ਔਰਤਾਂ ਨੂੰ ਕੌਣ ਸੁਰੱਖਿਆ ਦੇਊ? ਬ੍ਰਿਜ ਭੂਸ਼ਣ ਤੋਂ ਕੌਣ ਬਚਾਊ? ਇਹ ਵੀ ਤਾਂ ਦੱਸਣਾ ਚਾਹੀਦਾ ਨਾ ਮੋਦੀ ਸਾਹਿਬ ਨੂੰ। ਸੋ ਇਹ ਵੀ ਦੇਖਣ ਵਾਲੀ ਗੱਲ ਹੈ। ਵੂਮਨ ਦੀ ਇੰਪਾਵਰਮੈਂਟ ਦੀ ਗੱਲ ਹੈ, ਕਿੰਨੀਆਂ ਕੁ ਵੂਮਨ ਇੰਪਾਵਰਮੈਂਟ ਜਿਹੜੀ ਹੋਈ ਹੈ ਕਿ ਰਿਜ਼ਰਵੇਸ਼ਨ ਦਾ ਬਿੱਲ ਤੁਸੀਂ ਪਾਸ ਕਰਤਾ, ਕਿੰਨਿਆਂ ਕੁ ਨੂੰ ਤੁਸੀਂ ਟਿਕਟ ਦਿੰਦੇ ਹੋ? ਸੋ ਇਹ ਇੱਕ ਪੂਰੀ ਸੂਚੀ ਚਾਹੀਦੀ ਹੈ ਸਾਨੂੰ, ਉਹ ਬਣਾ ਕੇ ਅਸੀਂ ਗੱਲ ਕਰੀਏ, ਅਸੀਂ ਲੋਕਾਂ ਦੇ ਵਿੱਚ ਜਾਈਏ, ਉਹਨਾਂ ਨੂੰ ਕਹੀਏ, ਦੇਖੋ ਸਾਨੂੰ ਤੁਸੀਂ ਫ੍ਰੀ ਵੇਜ ਦੇ ਜਾਣੋ। ਨਾਲੇ ਕੌਣ ਹੈ ਫ੍ਰੀ ਦੇਣ ਵਾਲੇ? ਇਹ ਥੋੜੀ ਫ੍ਰੀ ਦੇ, ਜਦੋਂ ਸਾਨੂੰ ਕਹਿ ਦਿੰਦੇ ਨੇ ਜੀ ਤੁਹਾਨੂੰ ਬਿਜਲੀ ਫ੍ਰੀ ਦੇਤੀ ਤੁਹਾਨੂੰ ਜੀ ਅਸੀਂ, ਤੁਸੀਂ ਕਾਹਦੀ ਦਿੱਤੀ ਜੀ? ਫ੍ਰੀ ਤਾਂ ਤਾਂ ਉਹ ਤੁਸੀਂ ਆਪਦੀ ਜੇਬ ਚੋਂ ਦੇਣੀ ਹੈ। ਕਰਜ਼ਾ ਵੱਧ ਰਿਹਾ, ਕਰਜ਼ਾ ਲੈ ਕੇ ਦੇ ਰਹੇ ਆ, ਕਰਜ਼ਾ ਦਾ ਬੋਝ ਸਾਡੇ ਸਿਰ ਤੇ ਹੈ, ਟੈਕਸ ਸਾਡੇ ਵੱਧ ਰਹੇ ਨੇ। ਕੋਈ ਚੀਜ਼, ਪਿਆਰੇ ਦਰਸ਼ਕੋ, ਕੋਈ ਚੀਜ਼ ਫ੍ਰੀ ਨਹੀਂ ਮਿਲਦੀ, ਸਭ ਸਾਡੀ ਆਪਣੀ ਹੈ ਇਹ। ਜੋ ਤੁਹਾਨੂੰ ਇਹੀ ਤਾਂ ਹੈ, ਸਾਨੂੰ ਇੱਕ ਮੰਗਤੇ ਬਣਾਤਾ।
ਤੇ ਸਾਨੂੰ ਸਮਝ ਨਹੀਂ ਆ ਰਹੀ, ਇਹ ਕੌਣ ਨੇ ਦੇਣ ਵਾਲੇ ਜੀ ਅਸੀਂ ਗਾਰੰਟੀ ਪੂਰੀ ਕਰਤੀ? ਨਾਲੇ ਕਿਹੜੀ ਗਾਰੰਟੀ, ਕਿਹਦੀ ਗਾਰੰਟੀ, ਕਿਹੜਾ ਕੇਜਰੀਵਾਲ ਦੀ ਗਾਰੰਟੀ, ਕਿਹੜੇ ਮੋਦੀ ਦੀ ਗਾਰੰਟੀ? ਤੇ ਮੋਦੀ ਦੀ ਗਾਰੰਟੀ ਇਹ ਨਹੀਂ ਕਿ MSP ਦੇਣੀ ਹੈ, ਇਹ ਗਾਰੰਟੀ ਕਿਹਦੀ ਹੈ? ਜਿਹੜਾ ਹੈ ਐਜੂਕੇਸ਼ਨ ਦੇਣੀ ਹੈ ਬੱਚਿਆਂ ਨੂੰ, ਉਹ ਤਾਂ ਬਾਹਰ ਜਾ ਰਹੇ ਨੇ, ਇਹ ਕਿਹਦੀ ਗਾਰੰਟੀ ਹੈ? ਸੋ ਸਾਰੀਆਂ ਗੱਲਾਂ, ਮੈਂ ਤਾਂ ਸਿਰਫ ਹਿੰਟ ਦਿੱਤਾ ਹੈ, ਮੈਂ ਤਾਂ ਸੱਦਾ ਦੇ ਰਿਹਾ ਪੰਜਾਬੀਆਂ ਨੂੰ, ਮੈਂ ਦੇਸ਼ ਵਾਸੀਆਂ ਨੂੰ ਸੱਦਾ ਦੇ ਰਿਹਾ, ਆਪਾਂ ਇੱਕ ਸੂਚੀ ਬਣਾਈਏ, ਆਪਾਂ ਇੱਕ ਗੱਲ ਕਰੀਏ, ਆਪਾਂ ਇਹ ਕਹੀਏ ਕਿ ਸਾਡਾ ਏਜੰਡਾ ਇਹ ਹੈ, ਵੋਟਰ ਦਾ ਏਜੰਡਾ ਇਹ ਹੈ। ਵੋਟਰ ਤਾਂ ਕੋਈ ਪੁੱਛਦਾ ਨਹੀਂ, ਵੋਟਰ ਦਾ ਜਦੋਂ ਦਿਲ ਕਰਦਾ ਕੋਈ ਪਾਰਟੀ ਬਦਲ ਕੇ ਦੂਜੇ ਪਾਸੇ ਚਲੇ ਜਾਂਦਾ। ਇਹ ਵੋਟਰ ਦਾ ਏਜੰਡਾ ਕਿਸੇ ਦਾ? ਇਹ ਸਾਨੂੰ ਦੇਖਣਾ ਪੈਣਾ ਹੈ। ਜਿਹਨੂੰ ਸਾਨੂੰ ਹਾਸ਼ੀਏ ਤੇ ਧੱਕਿਆ ਜਾ ਰਿਹਾ ਜਿਹੜਾ, ਉਹਦਾ ਜਵਾਬ ਸਾਨੂੰ ਦੇਣਾ ਪੈਣਾ ਹੈ। ਸੋ ਪਿਆਰੇ ਦਰਸ਼ਕੋ, ਇਸ ਪਾਸੇ ਨੂੰ ਸੋਚਣ ਦੀ ਲੋੜ ਹੈ, ਆਪਾਂ ਉੱਧਰ ਸੋਚੀਏ। ਤੋ ਇਹ ਜਿੰਨਾ ਚਿਰ ਵੋਟਰ ਨਹੀਂ ਉੱਠਦਾ, ਵੋਟਰ ਦਾ ਹੁਣ ਵਿਚਾਰਾ ਬਣਿਆ ਹੋਇਆ, ਤੇ ਵੋਟਰ ਦਾ ਤਾਂ ਹਾਲ ਉਹ ਹੈ ਜਿਵੇਂ ਕਹਿੰਦੇ ਨੇ ਕਿ ਵੋਟਰ ਵਿਚਾਰਾ ਕੀ ਕਰੇ, ਜਿਵੇਂ ਕਹਿੰਦੇ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਹੁਣ ਵੋਟਰ ਲਈ ਅਸੀਂ ਕੀ ਕਹੀਏ? ਵੋਟਰ ਨੂੰ ਕੌਣ ਪੁੱਛਦਾ ਜੀ, ਦੱਸੋ? ਕਿਸੇ ਨੇ ਪੁੱਛਿਆ? ਤੇ ਕਰਪਸ਼ਨ ਇੰਨੀ ਜ਼ਿਆਦਾ ਹੈ, ਜਿਹੜਾ ਬੰਦਾ ਕਰਪਟ ਤੋਂ ਕਰਪਟ ਵੀ ਹੈ, ਜੇ ਭਾਰਤੀ ਜਨਤਾ ਪਾਰਟੀ ਚਲੇ ਗਿਆ ਤਾਂ ਕਮਾਲ ਹੈ। ਅਜੀਤ ਪਵਾਰ 70,000 ਕਰੋੜ ਕਿੱਥੇ ਹੈ ਜੀ? ਚੱਕੀ ਪੀਸੇ ਹੁਣ ਕੋਈ ਮਤਲਬ ਨਹੀਂ, ਸਭ ਉਧਰ ਹੈ। ਜਾਣੀ ਤੁਸੀਂ ਡਰਾ ਲਓ ਈਡੀ ਆ। ਹੁਣ ਬੈਂਕ SBI ਦਾ ਦੱਸੋ, ਜਾਣੀ ਕੋਈ ਸੋਚ ਸਕਦਾ ਡਿਜੀਟਲ ਦਾ ਨਾਰਾ ਤੇ SBI ਕਹਿੰਦਾ ਜੀ ਸਾਨੂੰ ਤੁਸੀਂ 30 ਜੂਨ ਤੱਕ ਟਾਈਮ ਦਿਓ, ਕਿਉਂਕਿ ਜੋ ਕੁਝ ਕੀਤਾ ਹੈ ਮੋਦੀ ਨੇ ਆਪਦੇ ਇਹ ਜਿਹੜਾ 19 ਤੋਂ ਲੈ ਕੇ 24 ਤੱਕ ਇਲੈਕਟੋਰਲ ਬੌਂਡ ਦੇ ਮਾਮਲੇ 'ਚ ਉਹਦਾ ਲੋਕਾਂ ਨੂੰ ਕਿੰਨਾ ਕੁ ਫਾਇਦਾ ਦਿੱਤਾ ਹੈ, ਉਹ ਸਾਰਾ ਕੁਝ ਬਾਹਰ ਆ ਜਾਣਾ ਹੈ। ਇਸ ਕਰਕੇ ਕੋਈ ਮਤਲਬ ਨਹੀਂ। ਕਹਿੰਦੇ ਜੀ ਤੁਸੀਂ ਸਾਨੂੰ ਤਾਂ ਟਾਈਮ ਦਿਓ। ਤਾਂ ਹੁਣ ਪੁੱਛੀਏ ਜੇ ਇਸ ਨੂੰ, ਕਿੱਥੋਂ ਅਸੀਂ ਇਹਨੂੰ ਟਾਈਮ ਦੇ ਸਕਦੇ ਹਾਂ ਜੀ? ਕਿਉਂ ਦਈਏ? 30 ਜੂਨ ਤੱਕ ਤਾਂ ਇਲੈਕਸ਼ਨ ਹੋ ਜਾਊਗੀ। ਇਹੀ ਤਾਂ ਦੇਖਣਾ ਚਾਹੁੰਦੇ ਆ ਵੀ ਹੇਰਾਫੇਰੀ ਕਿਸ ਲੈਵਲ ਤੇ ਕੀਤੀ ਹੈ। ਲੇਕਿਨ ਕੋਈ ਸੰਸਥਾ ਹੋਵੇ, ਉਹ ਚੇਅਰਮੈਨ ਐਕਸਟੈਂਸ਼ਨ ਤੇ ਹੈ, ਉਹਨੇ ਤਾਂ ਤਾਂ ਹੀ ਤਾਂ ਐਕਸਟੈਂਸ਼ਨ ਦਿੱਤੀ ਹੈ, ਇਹੋ ਜਿਹੇ ਮੌਕੇ ਲਈ ਤਾਂ ਐਕਸਟੈਂਸ਼ਨ ਦਿੱਤੀ ਹੈ। ਲੋਕਾਂ ਨੂੰ ਵੀ ਬੁੱਧੂ ਬਣਾਇਆ ਜਾ ਰਿਹਾ, ਲੋਕਾਂ ਨੂੰ ਕੋਈ ਸਮਝਦੇ ਕੁਛ ਨਹੀਂ। ਸੋ ਇਹ ਸਾਰੀਆਂ ਗੱਲਾਂ ਇੱਕ ਵਾਰ ਮੈਂ ਫਿਰ ਕਹਿਣਾ ਹੈ ਕਿ ਵੋਟਰ ਬੈਠੋ, ਤੁਸੀਂ ਸਾਰੇ ਬੈਠੋ, ਇੱਕ ਏਜੰਡਾ ਸੈੱਟ ਕਰੋ ਤੇ ਕਹੋ ਪੋਲੀਟੀਕਲ ਬੰਦਿਆਂ ਨੂੰ ਕਿ ਜੇ ਤੁਸੀਂ ਵੋਟ ਚਾਹੁੰਦੇ ਹੋ, ਇਹਦੇ ਬਾਰੇ ਸਾਡਾ ਆਪਣਾ ਸਟੈਂਡ ਸਪਸ਼ਟ ਕਰੋ। ਦੇਖਦੇ ਹਾਂ ਕੀ ਬਣਦਾ।